ਕਿੰਨੀ ਪੜ੍ਹਾਈ ਕੀਤੀ ਤੁਸੀਂ ਨੇ?
ਮੈਂ BA ਕੀਤੀ ਜੀ ਸਾਹਮਣੇ ਵਾਲੇ ਕਾਲਜ 'ਚ। ਮੈਂ ਪਹਿਲਾਂ ਨੌਕਰੀ ਬਾਰੇ ਵੀ ਕਾਫੀ ਟਰਾਈ ਕੀਤਾ ਅਤੇ ਇੱਧਰੋਂ ਗੇੜਾ ਕੱਢਦੇ ਕੱਢਦੇ ਫਿਰ ਮੈਂ ਕਾਲਜ ਦੇ ਮੈਂ ਕੰਮ ਸਿੱਖ ਵੀ ਲਿਆ ਸੀ, 3 ਮਹੀਨੇ ਪਹਿਲਾਂ ਕੰਮ ਸਿੱਖਿਆ।
ਇੱਦਾਂ ਤਾਂ ਨਹੀਂ ਲੱਗਿਆ ਹੈਗਾ ਵੀ ਮੈਂ ਜਿਹੜੇ ਕਾਲਜ ਦੇ ਵਿੱਚੋਂ ਪੜ੍ਹ ਕੇ ਆਈ ਹਾਂ ਵੀ ਮੈਂ ਕੰਮ ਸ਼ੁਰੂ ਕਰਨ ਲੱਗੀ ਹਾਂ ਫਾਸਟ ਫੂਡ ਦਾ, ਕਾਲਜ ਸਾਹਮਣੇ ਮੇਰੇ ਜਿਹੜੇ ਕਲਾਸਮੇਟ ਹੈਗੇ ਨੇ ਬੱਚੇ, ਉਹ ਮੇਰੇ ਬਾਰੇ ਕੀ ਸੋਚਣਗੇ ਵੀ ਕਿੱਦਾਂ ਦਾ ਜਿਹੜਾ ਕੰਮ ਕਾਲਜ ਦੇ ਅੱਗੇ ਫਾਸਟ ਫੂਡ ਦਾ ਸ਼ੁਰੂ ਕੀਤਾ ਬੱਚੀ ਨੇ?
ਮੈਨੂੰ ਪਹਿਲਾਂ ਪਹਿਲਾਂ ਬਹੁਤ ਹੋਇਆ, ਕਾਫੀ ਮੇਰੇ ਨਾਲ ਦੇ ਜਿਹੜੇ ਪੜ੍ਹਦੇ ਸੀ ਉਹ ਵੀ ਮੈਨੂੰ ਦੇਖ ਕੇ ਜਾਂਦੇ ਸੀ ਅਤੇ ਮੈਨੂੰ ਵੀ ਅਜੀਬ ਜਿਹਾ ਫੀਲ ਹੁੰਦਾ ਸੀ ਵੀ ਮੇਰੇ ਵੱਲ ਦੇਖਦੇ ਆ ਸਾਰੇ, ਪੜ੍ਹਦੇ ਹੈਗੇ। ਕਹਿੰਦੇ ਵੀ ਸੀ, ਪਤਾ ਨਹੀਂ ਉੱਪਰੋਂ ਉੱਪਰੋਂ ਕਹਿੰਦੇ ਸੀ, ਪਤਾ ਨਹੀਂ ਸੱਚੀ ਮੁੱਚੀ ਕਹਿੰਦੇ ਸੀ ਵੀ ਤੈਨੇ ਇਹ ਕੰਮ ਕਰ ਲਿਆ ਵੀ ਪੜ੍ਹੀ ਨਹੀਂ ਹੈਗੀ ਅੱਗੇ, ਪੁੱਛ ਕੇ ਜਾਂਦੇ ਹੁੰਦੇ ਸੀ ਮੈਨੂੰ। ਇੰਨਾ ਪੜ੍ਹ ਲਿਖ ਕੇ ਵੀ ਜੀ ਜਿਨ੍ਹਾਂ ਦੇ ਟੈਟ ਕਲੀਅਰ ਨੇ ਜਾਂ ਜਿਨ੍ਹਾਂ ਦਾ ਮਤਲਬ ਕੁਛ ਵੀ ਰਹਿੰਦਾ ਹੈ ਹਜੇ ਉਹਨਾਂ ਨੂੰ ਨੌਕਰੀ ਨਹੀਂ ਮਿਲੀ, ਇਹ ਸੋਚ ਕੇ ਜੀ ਮੈਂਨੇ ਆਪਦਾ ਕੰਮ ਸ਼ੁਰੂ ਕਰ ਲਿਆ ਸੀ।
ਵਿਦੇਸ਼ਾਂ ਨੂੰ ਭੱਜਦੇ ਨੇ, 50-50 ਲੱਖ ਰੁਪਇਆ ਲਾ ਕੇ ਸਰਕਾਰਾਂ ਵੱਲੋਂ ਡਿਪੋਰਟ ਕੀਤੇ ਜਾਂਦੇ ਨੇ, ਮੁੜ ਕੇ ਫਿਰ ਇੱਥੇ ਕੋਈ ਨਾ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਦੇ ਨੇ, ਘਰ-ਬਾਰ ਵੇਚ ਕੇ ਵਿਹਲੇ ਹੋ ਕੇ ਫਿਰ ਉਹ ਅਕਸਰ ਨੂੰ ਆਪਣੇ ਕੰਮ ਵੱਲ ਬਿਜ਼ੀ ਹੁੰਦੇ ਨੇ। ਕਿ ਉਹਨਾਂ ਨੂੰ ਕੀ ਮੈਸੇਜ ਦਿਓਗੇ?
ਮੈਂ ਇਹੀ ਕਹੂੰਗੀ ਜੀ ਵੀ ਮਤਲਬ ਪਹਿਲੀ ਗੱਲ ਤਾਂ ਕਿਸੇ ਦੇ ਮਤਲਬ ਅੰਡਰ ਕੰਮ ਕਰਨ ਨਾਲੋਂ ਆਪਣਾ ਕੋਈ ਵੀ ਛੋਟਾ ਮੋਟਾ ਆਪਣੇ ਪੰਜਾਬੀ ਜਿਹੜੇ ਵੀਰ ਭਾਈ ਨੇ ਉਹ ਆਪਣਾ ਇਹ ਆਪ ਕੰਮ ਕਰਨ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਖੜ੍ਹੇ Malerkotala ਦੇ ਸਰਕਾਰੀ ਕਾਲਜ ਦੇ ਸਾਹਮਣੇ, ਜਿੱਥੇ ਕਿ ਇੱਥੇ ਹੀ ਕਾਲਜ ਦੇ ਵਿੱਚ Garaduation ਕਰਨ ਤੋਂ ਬਾਅਦ ਇੱਕ ਬੱਚੀ ਜਿਸ ਨੇ ਕਿ ਨੌਕਰੀ ਨਾ ਮਿਲਣ ਦੇ ਕਾਰਨ ਔਰ ਘਰ ਦੀਆਂ ਮਜਬੂਰੀਆਂ ਕਰਕੇ ਸੋਚਿਆ ਕਿ ਕਾਲਜ ਦੇ ਅੱਗੇ ਕਿਉਂ ਨਾ ਆਪਣਾ ਜਿਹੜਾ ਬਿਜ਼ਨਸ ਸ਼ੁਰੂ ਕੀਤਾ ਜਾਵੇ ਔਰ ਚਾਰ ਪੈਸੇ ਜਿਹੜਾ ਕਮਾਈ ਦਾ ਸਾਧਨ ਆ ਇਸੇ ਕਾਲਜ ਦੇ ਵਿੱਚੋਂ ਕੀਤਾ ਜਾਵੇ। ਅਕਸਰ ਜਿੱਥੇ ਦੇਖਿਆ ਜਾਂਦਾ ਕਿ ਸਾਡੇ ਨੌਜਵਾਨ ਬੱਚੇ ਜਿਹੜੇ ਹੈਗੇ ਨੇ ਪੜ੍ਹ ਲਿਖ ਕੇ ਕੰਮ ਕਰਨ ਦੇ ਵਿੱਚ ਬਹੁਤ ਜਿਹੜੇ ਹੈਗੇ ਸ਼ਰਮ ਮਹਿਸੂਸ ਕਰਦੇ ਨੇ, ਪਰ ਇਸ ਬੱਚੀ ਨੇ ਚਾਹੇ ਮਜਬੂਰੀਆਂ ਕਾਰਨ ਲੈ ਲਓ, ਉਸੇ ਕਾਲਜ ਦੇ ਸਾਹਮਣੇ ਜਿੱਥੋਂ ਇਹਨੇ Garaduation ਕੀਤੀ ਆ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ। ਗੱਲ ਕਰਾਵਾਂਗੇ ਉਸ ਬੱਚੀ ਦੇ ਨਾਲ ਵੀ ਉਸ ਨੂੰ ਜਿਹੜਾ ਇਸ ਕੰਮ ਸ਼ੁਰੂ ਕਰਨ ਦੇ ਵਿੱਚ ਕਿਵੇਂ ਸੋਚਿਆ ਗਿਆ ਔਰ ਕਿੱਦਾਂ ਦੀ ਇਹਨਾਂ ਜਿਹੜੀ ਹੈਗੀ ਆ ਕੰਮ ਕਰਨ ਦੀ ਲੋੜ ਪਈ ਆ। ਬੱਚੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ। ਸੋਮਾ ਕੌਰ ਜੀ।
ਸੋਮਾ ਕੌਰ, ਕਿੰਨੀ ਪੜ੍ਹਾਈ ਕੀਤੀ ਤੁਸੀਂ ਨੇ?
ਮੈਂ BA ਕੀਤੀ ਜੀ ਸਾਹਮਣੇ ਵਾਲੇ ਕਾਲਜ 'ਚ।
ਸਾਹਮਣੇ ਕਾਲਜ ਤੋਂ BA ਕੀਤੀ ਆ। ਕਿਵੇਂ ਸੋਚਿਆ ਫਿਰ ਜਿਹੜਾ ਇਸੇ ਕਾਲਜ ਦੇ ਵਿੱਚ BA ਕਰਕੇ ਵੀ ਇਸ ਕਾਲਜ ਦੇ ਸਾਹਮਣੇ ਜਿਹੜਾ ਆਪਾਂ ਫਾਸਟ ਫੂਡ ਦਾ ਕੰਮ ਸ਼ੁਰੂ ਕਰੀਏ?
ਵੀ ਜੀ ਮੈਂ ਪਹਿਲਾਂ ਨੌਕਰੀ ਬਾਰੇ ਵੀ ਕਾਫੀ ਟਰਾਈ ਕੀਤਾ ਅਤੇ ਇੱਧਰੋਂ ਗੇੜਾ ਕੱਢਦੇ ਕੱਢਦੇ ਫਿਰ ਮੈਂ ਕਾਲਜ ਦੇ ਮੈਂ ਕੰਮ ਸਿੱਖ ਵੀ ਲਿਆ ਸੀ, 3 ਮਹੀਨੇ ਪਹਿਲਾਂ ਕੰਮ ਸਿੱਖਿਆ। ਫਿਰ ਜੋ ਸੋਚਿਆ ਵੀ ਫਿਰ ਇੱਥੇ ਵੀ ਕੰਮ ਜਲਦੀ ਚੱਲ ਪਊਗਾ, ਵੀ ਨਾਲੇ ਕਾਲਜ ਦੇ ਬੱਚੇ ਮੇਰੇ ਨਾਲ ਪੜ੍ਹੇ ਜਿਹੜੇ ਉਹ ਜਾਣਦੇ ਮੈਨੂੰ ਅਤੇ ਨਾਲੇ ਸਾਰੇ ਟੀਚਰ ਜਾਣਦੇ ਲਗਭਗ, ਤਾਂ ਕਰਕੇ ਜੀ ਮੈਂਨੇ ਇੱਥੇ ਸ਼ੁਰੂ ਕਰ ਲਿਆ ਸੀ।
ਕਦੇ ਇੱਦਾਂ ਤਾਂ ਨਹੀਂ ਲੱਗਿਆ ਹੈਗਾ ਵੀ ਮੈਂ ਜਿਹੜੇ ਕਾਲਜ ਦੇ ਵਿੱਚੋਂ ਪੜ੍ਹ ਕੇ ਆਈ ਹਾਂ ਵੀ ਮੈਂ ਕੰਮ ਸ਼ੁਰੂ ਕਰਨ ਲੱਗੀ ਹਾਂ ਫਾਸਟ ਫੂਡ ਦਾ, ਕਾਲਜ ਸਾਹਮਣੇ ਮੇਰੇ ਜਿਹੜੇ ਕਲਾਸਮੇਟ ਹੈਗੇ ਨੇ ਬੱਚੇ, ਉਹ ਮੇਰੇ ਬਾਰੇ ਕੀ ਸੋਚਣਗੇ ਵੀ ਕਿੱਦਾਂ ਦਾ ਜਿਹੜਾ ਕੰਮ ਕਾਲਜ ਦੇ ਅੱਗੇ ਫਾਸਟ ਫੂਡ ਦਾ ਸ਼ੁਰੂ ਕੀਤਾ ਬੱਚੀ ਨੇ ਆ ਕੇ?
ਹਾਂਜੀ ਹੋਇਆ, ਮੈਨੂੰ ਪਹਿਲਾਂ ਪਹਿਲਾਂ ਬਹੁਤ ਹੋਇਆ, ਕਾਫੀ ਮੇਰੇ ਨਾਲ ਦੇ ਜਿਹੜੇ ਪੜ੍ਹਦੇ ਸੀ ਉਹ ਵੀ ਮੈਨੂੰ ਦੇਖ ਕੇ ਜਾਂਦੇ ਸੀ ਅਤੇ ਮੈਨੂੰ ਵੀ ਅਜੀਬ ਜਿਹਾ ਫੀਲ ਹੁੰਦਾ ਸੀ ਵੀ ਮੇਰੇ ਵੱਲ ਦੇਖਦੇ ਆ ਸਾਰੇ, ਪੜ੍ਹਦੇ ਹੈਗੇ।
ਬਹੁਤ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸੀ ਮੈਨੂੰ ਜਦੋਂ ਮੈਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ।
ਕਈ ਵਾਰੀ ਜਿਹੜੇ ਕਲਾਸਮੇਟ ਹੁੰਦੇ ਨੇ ਕੁੜੀਆਂ ਜਾਂ ਮੁੰਡੇ, ਉਹਨਾਂ ਨੇ ਕਿਹਾ ਵੀ ਹੋਊਗਾ ਵੀ ਜਿਹੜਾ ਬੱਚੀ ਤੂੰ ਸੋਮਾ ਇਹ ਕਿਹੜੇ ਕੰਮ 'ਚ ਪੈ ਗਈ?
ਹਾਂਜੀ, ਕਹਿੰਦੇ ਵੀ ਸੀ, ਪਤਾ ਨਹੀਂ ਉੱਪਰੋਂ ਉੱਪਰੋਂ ਕਹਿੰਦੇ ਸੀ, ਪਤਾ ਨਹੀਂ ਸੱਚੀ ਮੁੱਚੀ ਕਹਿੰਦੇ ਸੀ ਵੀ ਤੈਨੇ ਇਹ ਕੰਮ ਕਰ ਲਿਆ, ਵੀ ਪੜ੍ਹੀ ਨਹੀਂ ਹੈਗੀ ਅੱਗੇ, ਪੁੱਛ ਕੇ ਜਾਂਦੇ ਹੁੰਦੇ ਸੀ ਮੈਨੂੰ।
ਕੀ ਕਾਰਨ ਆ ਵੀ ਅੱਗੇ ਜਿਹੜੀ ਪੜ੍ਹਾਈ ਹੈਗੀ ਆ ਸ਼ੁਰੂ ਨਹੀਂ ਕੀਤੀ? ਕਿੱਥੋਂ ਤੱਕ ਪੜ੍ਹਾਈ ਕੀਤੀ ਆ ਤੁਸੀਂ ਨੇ?
ਮੈਂ Garaduation ਕੀਤੀ ਹੈ ਜੀ।
ਅੱਛਾ, Garaduation ਤੋਂ ਬਾਅਦ ਅੱਗੇ ਸੋਚਿਆ?
ਹਾਂਜੀ, ਮੇਰੀ ਸਿਲੈਕਸ਼ਨ ਵੀ ਹੋ ਗਈ ਸੀ ਸਪੋਰਟਸ ਯੂਨੀਵਰਸਿਟੀ ਪਟਿਆਲੇ, ਅਤੇ ਕੁਛ ਫੀਸ ਦੇ ਕਾਰਨਾਂ ਕਰਕੇ ਜੀ ਮੈਂ ਉੱਥੇ ਗਈ ਨਹੀਂ ਸੀਗੀ ਅਤੇ ਫਿਰ ਮੈਂ ਇਹ ਕੰਮ ਸਿੱਖ ਲਿਆ ਸੀਗਾ।
ਅੱਛਾ, ਕੀ ਲੋੜ ਪੈ ਗਈ ਇਹ ਕੰਮ ਸਿੱਖਣ ਦੀ? ਘਰ ਦੀਆਂ ਮਜਬੂਰੀਆਂ ਕਰਕੇ ਸਿੱਖਣ ਦੀ ਸ਼ੌਕ ਪੈ ਗਈ ਆ ਜਾਂ ਕਿ ਇਹ ਆ ਵੀ ਸਰਕਾਰਾਂ ਵੱਲੋਂ ਨੌਕਰੀਆਂ ਨੌਜਵਾਨਾਂ ਨੂੰ ਪੜ੍ਹਾਈ ਤੋਂ ਬਾਅਦ ਨਹੀਂ ਦਿੱਤੀਆਂ ਜਾਂਦੀਆਂ, ਕਿਉਂ ਨਾ ਆਪਣੇ ਕੰਮ ਸ਼ੁਰੂ ਕਰ ਦਿੱਤਾ ਜਾਵੇ?
ਹਾਂਜੀ, ਪਹਿਲਾਂ ਤਾਂ ਮਜਬੂਰੀ ਸੀ, ਦੂਸਰਾ ਕਾਰਨ ਇਹ ਵੀ ਹੈ ਜਿਹੜਾ ਤੁਸੀਂ ਦੱਸਿਆ ਵੀ ਨੌਕਰੀ ਮਿਲਦੀ ਨਹੀਂ ਹੈਗੀ। ਇੰਨਾ ਪੜ੍ਹ ਲਿਖ ਕੇ ਵੀ ਜੀ, ਜਿਨ੍ਹਾਂ ਦੇ ਟੈਟ ਕਲੀਅਰ ਨੇ ਜਾਂ ਜਿਨ੍ਹਾਂ ਦਾ ਮਤਲਬ ਕੁਛ ਵੀ ਰਹਿੰਦਾ ਹੈ, ਹਜੇ ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਇਹ ਸੋਚ ਕੇ ਜੀ ਮੈਂਨੇ ਆਪਦਾ ਕੰਮ ਸ਼ੁਰੂ ਕਰ ਲਿਆ ਸੀ।
ਗੱਲ ਕਰੀਏ ਪਰਿਵਾਰਕ ਮੈਂਬਰਾਂ ਦੀ, ਪਰਿਵਾਰ ਦੇ ਵਿੱਚ ਕੌਣ-ਕੌਣ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਹੈਗੇ ਨੇ? ਕੀ ਪਰਿਵਾਰਕ ਮੈਂਬਰਾਂ ਵੱਲੋਂ ਤੁਹਾਨੂੰ ਇਸ ਕੰਮ ਦੇ ਵਿੱਚ ਸਪੋਰਟ ਮਿਲਦੀ ਹੈ ਪੂਰੀ ਪੂਰੀ?
ਹਾਂਜੀ, ਮੇਰੇ ਮੰਮੀ ਨੇ, ਡੈਡੀ ਨੇ, ਦਾਦੀ, ਭੈਣ, ਭਾਈ।
ਜਿਹੜੇ ਮੰਮੀ ਡੈਡੀ ਹੈਗੇ ਨੇ, ਉਹਨਾਂ ਵੱਲੋਂ ਸਪੋਰਟ ਇਸ ਕੰਮ ਦੇ ਵਿੱਚ ਪੂਰੀ ਕੀਤੀ ਜਾਂਦੀ ਹੈ? ਕਿ ਇਹ ਤਾਂ ਨਹੀਂ ਕਿਹਾ ਜਾਂਦਾ ਵੀ ਸੋਮਾ ਤੂੰ ਕਿਹੜੇ ਕੰਮ ਦੇ ਵਿੱਚ ਪੈ ਗਈ ਆ, ਵੀ ਪਰਿਵਾਰਕ ਮੈਂਬਰਾਂ ਨੂੰ ਦਿੱਕਤ ਆਉਂਦੀ?
ਨਹੀਂ ਜੀ, ਪਹਿਲਾਂ ਪਹਿਲਾਂ ਤਾਂ ਸੀਗਾ, ਆਲੇ ਦੁਆਲੇ ਦੇ ਲੋਕ ਕਹਿੰਦੇ ਸੀ ਵੀ ਤੁਹਾਡੀ ਕੁੜੀ ਇਹ ਰੇਹੜੀ ਲਾਉਂਦੀ ਹੈਗੀ, ਅਤੇ ਹੌਲੀ ਹੌਲੀ ਜਦੋਂ ਹੁਣ ਮਤਲਬ ਤੁਹਾਨੂੰ ਪਤਾ ਹੀ ਹੈ ਘਰ ਦੀ ਜਿਹੜੀ ਮਜਬੂਰੀ ਹੁੰਦੀਆਂ ਨੇ, ਉਹਨਾਂ ਕਾਰਨਾਂ ਕਰਕੇ ਫਿਰ ਮੇਰੇ ਘਰ ਦੇ ਅੱਜ ਦੇ ਦਿਨ, ਅੱਜ ਦੇ ਟਾਈਮ 'ਚ ਤਾਂ ਮੈਨੂੰ ਸਪੋਰਟ ਕਰਦੇ ਹੈਗੇ ਪੂਰੀ।
ਅਕਸਰ ਦੇਖਿਆ ਜਾਂਦਾ ਹੈਗਾ, ਚਲੋ ਇਹ ਤਾਂ ਆਪਦੇ ਕਾਲਜ ਦੀਆਂ ਗੱਲਾਂ ਹੈਗੀਆਂ, ਕਾਲਜ ਦੇ ਸਟੂਡੈਂਟ ਹੈਗੇ ਨੇ, ਉਹ ਤਾਂ ਚਲੋ ਆਪਣੇ ਲੈਵਲ ਤੇ ਜਿੰਨੇ ਜੋਗੇ ਹੈਗੇ ਮਦਦ ਕਰਦੇ ਹੀ ਕਰਦੇ ਨੇ, ਕਿ ਬਾਕੀ ਲੋਕਾਂ ਵੱਲੋਂ ਵੀ ਜਿਹੜਾ ਤੁਹਾਡੇ ਕੋਲੋਂ ਸਪੈਸ਼ਲੀ ਆ ਕੇ ਜਿਹੜਾ ਹੈਗਾ ਖਾਣ ਵਾਸਤੇ ਜਿਹੜੀਆਂ ਫਾਸਟ ਫੂਡ ਦੀਆਂ ਚੀਜ਼ਾਂ ਤਿਆਰ ਕਰਵਾਈਆਂ ਜਾਂਦੀਆਂ ਨੇ, ਕਿ ਇਹੀ ਹੈ ਗੱਲ ਹੈਗਾ ਵੀ ਇਹ ਪਰਦੇਸੀਆਂ ਕੋਲੇ ਵੱਧ ਭੀੜ ਲੱਗਦੀ ਹੈ ਜਾ ਕੇ?
ਹਾਂਜੀ, ਲਗਭਗ ਜਿੰਨੇ ਕੁ ਹੁਣ ਤੱਕ ਮੇਰੇ ਕੋਲ ਪੰਜਾਬੀ ਆਏ ਨੇ, ਬਾਕੀ ਤੁਸੀਂ ਰਿਵਿਊ ਵੀ ਲੈ ਲਿਓ ਉਹਨਾਂ ਤੋਂ ਵੀ ਜੋ ਕੋਈ ਮੇਰੇ 'ਚ ਫੂਡ 'ਚ ਕਮੀਆਂ, ਮੇਰੇ ਕੋਲ ਰਿਪੀਟ ਵੀ ਹੁੰਦਾ ਕਸਟਮਰ। ਅਤੇ ਲਗਭਗ ਜ਼ਿਆਦਾ ਵੀ ਜਦੋਂ ਅਸੀਂ ਸ਼ਾਮ ਟਾਈਮ ਜਾਂਦੇ ਦੇਖਦੇ ਹਾਂ ਵੀ ਪਰਦੇਸੀਆਂ ਦੀ ਰੇਹੜੀਆਂ ਜਿਹੜੀਆਂ ਨੇ ਲੱਗੀਆਂ ਵੀਆਂ, ਉਹਨਾਂ 'ਤੇ ਜ਼ਿਆਦਾ ਭੀੜ ਹੁੰਦੀ ਆ। ਆਪਣੇ ਪੰਜਾਬੀ ਆਪਣੇ ਪੰਜਾਬੀ ਕੋਲ ਨਹੀਂ ਖਾਂਦੇ ਹੈਗੇ।
ਕੀ ਕਾਰਨ ਮੰਨਦੇ ਹੋ ਤੁਸੀਂ ਜਿਹੜੇ ਪੰਜਾਬੀ ਹੈਗੇ ਨੇ ਪੰਜਾਬੀਆਂ ਕੋਲੇ ਨਹੀਂ ਖੜਦੇ ਆ ਕੇ, ਪਰਦੇਸੀਆਂ ਕੋਲੇ ਕਿਉਂ ਜਾਂਦੇ ਨੇ? ਹਾਲਾਂਕਿ ਜਿਹੜੇ ਆਪਣੇ ਪੰਜਾਬੀ ਲੋਕ ਨੇ ਇਸ ਸਫਾਈ ਨੂੰ ਲੈ ਕੇ ਜਾਂ ਵਧੀਆ ਵੈਰਾਈਟੀ ਨੂੰ ਲੈ ਕੇ ਮੋਹਰੀ ਹੈਗੇ ਨੇ, ਪਰ ਫਿਰ ਵੀ ਕਿਉਂ ਲੋਕ ਜਿਹੜੇ ਪਰਦੇਸੀਆਂ ਕੋਲ ਜਾ ਕੇ ਖੜਦੇ ਨੇ?
ਪਤਾ ਨਹੀਂ ਜੀ, ਉਹਨਾਂ ਨੂੰ ਪਤਾ ਨਹੀਂ ਤਾਂ ਸਾਡੇ ਕੋਲ ਆਉਣਾ ਨਹੀਂ ਵਧੀਆ ਲੱਗਦਾ। ਅਤੇ ਬਾਕੀ ਮੈਂ ਤਾਂ ਰਿਕੁਐਸਟ ਹੀ ਕਰਾਂਗੀ ਵੀ ਜੋ ਸਾਡੇ ਇੱਕ ਵਾਰ ਸਾਡੇ ਕੋਲ ਆਉਣ, ਜੇ ਸਾਡੇ ਮਤਲਬ ਖਾਣ ਪੀਣ 'ਚ ਕੋਈ ਕਮੀ ਆ ਤਾਂ ਸਾਨੂੰ ਦੱਸਣ।
ਕੀ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਦੇ ਲੋਕ ਹੈਗੇ ਨੇ ਵਿਦੇਸ਼ਾਂ ਨੂੰ ਭੱਜਦੇ ਨੇ, 50-50 ਲੱਖ ਰੁਪਇਆ ਲਾ ਕੇ ਸਰਕਾਰਾਂ ਵੱਲੋਂ ਡਿਪੋਰਟ ਕੀਤੇ ਜਾਂਦੇ ਨੇ, ਮੁੜ ਕੇ ਫਿਰ ਇੱਥੇ ਕੋਈ ਨਾ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਦੇ ਨੇ, ਘਰ-ਬਾਰ ਵੇਚ ਕੇ ਵਿਹਲੇ ਹੋ ਕੇ ਫਿਰ ਉਹ ਅਕਸਰ ਨੂੰ ਆਪਣੇ ਕੰਮ ਵੱਲ ਬਿਜ਼ੀ ਹੁੰਦੇ ਨੇ, ਕਿ ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ ਆਪਣੇ ਇਸ ਕੰਮ ਨੂੰ ਲੈ ਕੇ ਯਾਰ ਆਪਣੇ ਇਸ ਕੰਮ ਦੇ ਤਜਰਬੇ ਨੂੰ ਲੈ ਕੇ?
ਮੈਂ ਇਹੀ ਕਹੂੰਗੀ ਜੀ ਵੀ ਮਤਲਬ ਪਹਿਲੀ ਗੱਲ ਤਾਂ ਕਿਸੇ ਦੇ ਮਤਲਬ ਅੰਡਰ ਕੰਮ ਕਰਨ ਨਾਲੋਂ ਆਪਣਾ ਕੋਈ ਵੀ ਛੋਟਾ ਮੋਟਾ ਆਪਣੇ ਪੰਜਾਬੀ ਜਿਹੜੇ ਵੀਰ ਭਾਈ ਨੇ ਉਹ ਆਪਣਾ ਇਹ ਆਪ ਕੰਮ ਕਰਨ, ਅਤੇ ਜਿੰਨੇ ਵੀ ਮਤਲਬ ਬਾਹਰ ਨੂੰ ਪੈਸਾ ਲਾਉਂਦੇ ਨੇਗੇ ਜਾਂ ਕਰਜ਼ੇ ਹੇਠ ਜਿਵੇਂ ਵੀ ਉਹ ਲਾਉਂਦੇ ਨੇਗੇ, ਉਦੋਂ ਬੈਟਰ ਆ ਵੀ ਉਰੇ ਛੋਟਾ ਮੋਟਾ ਕੰਮ ਕਰ ਲੈਣ।
ਅੱਛਾ, ਸਾਡੇ ਦਰਸ਼ਕਾਂ ਨਾਲ ਗੱਲ ਸਾਂਝੀ ਕਰੋ ਵੀ ਤੁਸੀਂ Garaduation ਕਿਹੜੇ ਸੰਨ ਦੇ ਵਿੱਚ ਜਿਹੜੀ ਕੀਤੀ ਹੈ ਇਸ ਕਾਲਜ ਦੇ ਵਿੱਚੋਂ?
ਮੈਂ 2022 'ਚ ਕੀਤੀ ਹੈ ਜੀ ਇੱਥੇ।
2022 ਦੇ ਵਿੱਚ Garaduation ਕਰਨ ਤੋਂ ਬਾਅਦ ਫਿਰ ਤੁਸੀਂ ਜਿਹੜਾ ਆਪਣਾ ਇਹ ਕੰਮ ਸ਼ੁਰੂ ਕੀਤਾ ਕਾਰੋਬਾਰ ਫਾਸਟ ਫੂਡ ਦਾ, ਕਿੰਨੇ ਸਮੇਂ ਬਾਅਦ ਕੀਤਾ?
ਮੈਂ ਜੀ ਸਾਲ ਬਾਅਦ ਕੀਤਾ ਆ, 2024 'ਚ ਕਰ ਲਿਆ ਸੀਗਾ ਮੈਨੇ ਅਪ੍ਰੈਲ 'ਚ।
ਅਪ੍ਰੈਲ ਦੇ ਵਿੱਚ ਤੁਸੀਂ 2024 ਦੇ ਵਿੱਚ ਫਾਸਟ ਫੂਡ ਦਾ ਕੰਮ ਸ਼ੁਰੂ ਕਰ ਲਿਆ। ਸਾਰੀਆਂ ਆਸਾਂ ਸਰਕਾਰਾਂ ਤੋਂ ਜਿਹੜੀਆਂ ਹੈਗੀਆਂ ਨੇ, ਜਦੋਂ ਤੁਹਾਡੀਆਂ ਆਸਾਂ ਤੇ ਨਾ ਪਾਣੀ ਪੈਂਦਾ ਦੇਖ ਕੇ ਫਿਰ ਤੁਹਾਨੂੰ ਆਪਣਾ ਬਿਜ਼ਨਸ ਸ਼ੁਰੂ ਕਰਨਾ ਪਿਆ।
ਹਾਂਜੀ।
ਅੱਛਾ, ਇੱਕ ਮੈਨੂੰ ਇਹ ਗੱਲ ਦੱਸੋ ਵੀ ਤੁਸੀਂ ਜਿਹੜਾ ਤੁਹਾਡੀ ਇਸ ਜਿੱਥੇ ਤੁਸੀਂ ਆਪਣਾ ਕਾਰੋਬਾਰ ਕਰਦੇ ਹੋ, ਉੱਥੋਂ ਤੁਹਾਡੇ ਘਰ ਕਿੰਨੀ ਦੂਰੀ ਤੇ ਹੈਗਾ?
ਇੱਥੋਂ 17 ਕੁ ਕਿਲੋਮੀਟਰ ਪੈ ਜਾਂਦਾ ਜੀ ਮੈਨੂੰ।
ਇਹ 17 ਕਿਲੋਮੀਟਰ ਡੇਲੀ ਆਉਣ ਦੇ ਵਿੱਚ ਇੱਕ ਕੁੜੀ ਨੂੰ ਜਿਹੜਾ ਕਹਿ ਲਈਏ ਆਪਾਂ ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਆਉਂਦੀ ਵੀ ਇੱਥੋਂ ਕਾਰੋਬਾਰ ਕਰਕੇ ਤੁਸੀਂ ਇਕੱਲੇ ਘਰ ਨੂੰ ਜਾਂਦੇ ਹੋ, ਕਿਸੇ ਕਿਸਮ ਦੀ ਰਸਤੇ ਦੇ ਵਿੱਚ ਕੋਈ ਹਿਚਕਾਸ ਹੁੰਦੀ ਹੋਵੇ ਕਿ ਦਲੇਰੀ ਇੰਨੀ ਕੁ ਹੋਗੀ ਕੰਮ ਨੂੰ ਲੈ ਕੇ?
ਹਾਂਜੀ, ਦਲੇਰੀ ਹੋ ਗਈ। ਪਹਿਲਾਂ ਤਾਂ ਮਤਲਬ ਥੋੜ੍ਹਾ ਹੁੰਦਾ ਸੀ ਡਰ ਵੀ, ਕਿਉਂਕਿ ਮੈਨੂੰ ਹੋ ਵੀ ਨਹੀਂ ਰਹੀ ਜਾਂਦਾ ਜੀ ਲਗਭਗ ਜਾਂਦੀ ਨੂੰ, ਅਤੇ ਮਤਲਬ ਆਲੇ ਦੁਆਲੇ ਦੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀ ਸੋਚ, ਜਿਹੜੇ ਨੌਜਵਾਨ ਨਸ਼ੇ 'ਚ ਡੁੱਬੇ ਹੋਏ ਨੇ, ਵੀ ਲੁੱਟ ਖੋਹ ਵੀ ਹੁੰਦੀ ਹੈਗੀ, ਚੋਰੀ ਵੀ ਕਰਦੇ ਨੇ। ਇਸ ਕਰਕੇ ਅੱਜ ਦੀ ਹੁਣ ਤੱਕ ਤਾਂ ਹੀ ਸਹੀ ਹੈਗਾ ਵੀ ਮੈਂ ਇਹ ਚੀਜ਼ ਦਾ ਵੀ ਡਰ ਰਹਿੰਦਾ, ਪਰ ਹੁਣ ਮੈਨੂੰ ਜਿਹੜਾ ਮੇਰਾ ਡਰ ਹੈਗਾ ਉਹ ਪਿੱਛੇ ਰਹਿ ਕੇ ਮੈਨੂੰ ਹੌਸਲਾ ਕਾਫੀ ਮਿਲ ਗਿਆ ਜੀ ਮੇਰੇ ਕੰਮ ਤੋਂ।
ਅੱਛਾ, ਕਿੰਨੀ ਕੁ ਜਿਹੜੀ ਤੁਹਾਨੂੰ ਇਸ ਜਿਹੜੀ ਤੁਹਾਡੇ ਕਾਰੋਬਾਰ ਤੋਂ ਆਮਦਨ ਲੈ ਲਈਏ ਵੀ ਕਿੰਨੀ ਕੁ ਜਿਹੜੀ ਇੱਕ ਦਿਨ ਦੇ ਵਿੱਚ ਆਮਦਨ ਹੋ ਜਾਂਦੀ ਹੈ?
ਮੈਨੂੰ ਇਹ ਹੈ ਜੀ ਵੀ ਹੁਣ ਮੈਨੂੰ ਕਿਸੇ ਸਰਕਾਰ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈਗੀ ਵੀ ਮੈਂ ਉਹਨਾਂ ਵੀ ਉਹ ਮੈਨੂੰ ਨੌਕਰੀ ਦੇਣਗੇ ਤਾਂ ਮੈਂ ਫੇਰ ਹੀ ਕਿਸੇ ਕੰਮ 'ਤੇ ਲੱਗਾ, ਵੀ ਆਪਣੇ ਕੰਮ 'ਤੇ ਮੈਨੂੰ ਇੰਨਾ ਤਜਰਬਾ ਮਿਲ ਗਿਆ।
ਅਕਸਰ ਵੱਖ-ਵੱਖ ਚੈਨਲਾਂ ਤੇ ਜਿਹੜੇ ਤੁਹਾਡੀਆਂ ਇੰਟਰਵਿਊਆਂ ਚੈਨਲਾਂ ਵੱਲੋਂ ਕੀਤੀਆਂ ਗਈਆਂ ਨੇ, ਕਿਸੇ ਸਰਕਾਰੀ ਅਧਿਕਾਰੀ ਵੱਲੋਂ ਜਾਂ ਕਿਸੇ ਵੀ ਥਰਡ ਪਰਸਨ ਬੰਦੇ ਵੱਲੋਂ ਜਿਹੜੀ ਤੁਹਾਡੀ ਕਿਸੇ ਕਿਸਮ ਦੀ ਮਾਲੀ ਮਦਦ ਕਰਨ ਵਾਸਤੇ, ਕਾਰੋਬਾਰ ਨੂੰ ਵਧਾਉਣ ਵਾਸਤੇ ਕਿਤੇ ਮਦਦ ਕੀਤੀ ਗਈ ਹੈ?
ਨਹੀਂ ਜੀ, ਨਾਮ ਤਾਂ ਨਹੀਂ ਮੈਨੂੰ ਪਤਾ। ਇੱਕ ਮੇਰੇ ਕੋਲ ਰਫਤਾਰ ਵੀਰ ਆਇਆ ਸੀ ਜੀ, ਅਤੇ ਇੱਕ ਉਹਨਾਂ ਵੱਲੋਂ ਸਿਮਰਨਜੀਤ ਮਾਨ ਦੇ ਦੋ ਮੇਰੇ ਕੋਲ ਬੰਦੇ ਆਏ ਸੀ ਜਦੋਂ ਮੈਂ ਨਵਾਂ ਨਵਾਂ ਸ਼ੁਰੂ ਕੰਮ ਕਰਿਆ ਸੀ।
ਜਿਵੇਂ ਕਿ ਦੇਖਿਆ ਜਾਂਦਾ ਨਾਲ ਹੀ ਤੁਹਾਡੇ ਪਿਛਲੇ ਪਾਸੇ ਐਮਐਲਏ ਦਫ਼ਤਰ ਹੈਗਾ, ਸਾਈਡ ਤੇ ਡੀਸੀ ਦਫ਼ਤਰ ਹੈ, ਕਦੇ ਉਹਨਾਂ ਵੱਲੋਂ ਅਪਰੋਚ ਨਹੀਂ ਕੀਤੀ ਗਈ ਬੱਚੀ ਤੂੰ ਕਿਹੜੇ ਕੰਮ 'ਚ ਪੈ ਗਈ, ਤੈਨੂੰ ਅਸੀਂ ਸਰਕਾਰੀ ਨੌਕਰੀ ਦੀ ਜਿਹੜੀ ਹੈਗੀ ਆ ਕਿਸੇ ਪਾਸੇ ਆਫਰ ਕਰਾਵਾਂਗੇ?
ਨਹੀਂ ਜੀ ਨਹੀਂ, ਉਹਨਾਂ ਨੇ ਨਹੀਂ ਮੈਨੂੰ ਕਦੇ ਵੀ ਕਿਹਾ, ਬਲਕਿ ਸਮਾਂ ਦੀ ਇੱਥੇ ਤਾਂ ਮਤਲਬ ਕੋਈ ਸਪੋਰਟ ਵੀ ਨਹੀਂ ਹੈਗੀ ਮੈਨੂੰ, ਨਾ ਹੀ ਇਹਨਾਂ ਨੇ ਕਦੇ ਆ ਕੇ ਮੈਨੂੰ ਪੁੱਛਿਆ। MLA ਸਾਡੇ ਮੂਹਰੇ ਦੀ ਰੋਜ਼ ਲੰਘਦੇ ਹੈਗੇ।
ਮੈਂ ਦੁਬਾਰਾ ਫੇਰ ਕਹੂੰਗਾ ਵੀ ਕੀ ਸਾਡੇ ਜਵਾਨਾਂ ਨੂੰ ਮੈਸੇਜ ਦਿਓਗੇ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਡੁੱਬੇ ਹੋਏ ਨੇ, ਬੇਰੁਜ਼ਗਾਰੀ ਨੂੰ ਕਹਿ ਕੇ ਬਦਨਾਮ ਕਰਕੇ ਵੀ ਸਾਨੂੰ ਬੇਰੁਜ਼ਗਾਰੀ ਕਰਕੇ ਅਸੀਂ ਨਸ਼ੇ ਕਰਨ ਲੱਗ ਗਏ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਮੈਂ ਉਹਨਾਂ ਨੂੰ ਇਹੀ ਕਹੂੰਗੀ ਵੀ ਉਹ ਆਪਣੇ ਆਪ ਨੂੰ ਕੋਸਣਾ ਬੰਦ ਕਰ ਦੇਣ ਜੀ, ਆਪਣਾ ਜਿੰਨਾ ਕੁ ਵੀ ਹੋ ਸਕਦਾ ਉਹ ਆਪਣਾ ਕੋਈ ਨਾ ਕੋਈ ਛੋਟਾ ਮੋਟਾ ਕੰਮ ਕਰ ਲੈਣ।
ਦੇਖੋ ਜੀ, ਇਹ ਬਹੁਤ ਸੋਹਣੀ ਸੋਚ ਦੀ ਮਾਲਕ ਇੱਕ ਮਹਿਜ਼ 22 ਸਾਲ ਦੀ ਲੜਕੀ ਜਿਹੜੀ ਹੈਗੀ ਆ ਸੋਮਾ ਕੌਰ, ਜਿਹਨੇ ਕਿ ਸਰਕਾਰਾਂ ਵੱਲੋਂ ਨੌਕਰੀ ਦੀ ਆਸ ਨੂੰ ਛੱਡ ਕੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮਜਬੂਰ ਹੋ ਕੇ ਜਿਹੜਾ ਹੈਗਾ ਆਪਣਾ ਫਾਸਟ ਫੂਡ ਦਾ ਬਿਜ਼ਨਸ ਜਿਹੜਾ ਹੈਗਾ ਉਸੇ ਸਰਕਾਰੀ ਕਾਲਜ Malerkotala ਦੇ ਅੱਗੇ ਜਿਹੜਾ ਸ਼ੁਰੂ ਕੀਤਾ ਵੀ ਮੈਂ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਸਹੀ ਢੰਗ ਨਾਲ ਚਲਾ ਸਕਾਂ, ਘਰ ਦੀਆਂ ਮਜਬੂਰੀਆਂ ਨੂੰ ਲੈ ਕੇ ਲਾ ਲਓ ਜਾਂ ਫਿਰ ਸਰਕਾਰਾਂ ਤੋਂ ਨੌਕਰੀ ਮਿਲਣ ਦੀ ਆਸ ਨੂੰ ਲੈ ਕੇ ਲਾ ਲਓ ਵੀ ਸਰਕਾਰਾਂ ਵੱਲੋਂ ਨੌਕਰੀਆਂ ਨੂੰ ਬੇਆਸ ਹੋ ਕੇ ਜਿਹੜੀ ਇਸ ਲੜਕੀ ਨੇ ਫਾਸਟ ਫੂਡ ਦਾ ਕੰਮ ਆਪਣੇ ਜਿਹੜੇ ਕਾਲਜ ਦੇ ਵਿੱਚ ਪੜ੍ਹਿਆ ਉਸੇ ਅੱਗੇ ਸ਼ੁਰੂ ਕੀਤਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਅਜਿਹੇ ਬੱਚੇ ਹੈਗੇ ਨੇ, ਹੋਣਹਾਰ ਬੱਚੇ ਨੇ, ਵਧੀਆ ਸੋਚ ਦੇ ਮਾਲਕ ਨੇ, ਜਿਹੜੇ ਆਪਣੇ ਦੇਸ਼ ਦੇ ਵਿੱਚ ਰਹਿ ਕੇ, ਆਪਣੇ ਪੰਜਾਬ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਰਹਿ ਕੇ ਕਾਰੋਬਾਰ ਕਰਦੇ ਹਨ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਮਦਦ ਦਿੱਤੀ ਜਾਵੇ ਤਾਂ ਕਿ ਉਹ ਉੱਥੋਂ ਵੀ ਨਿਰਾਸ਼ ਨਾ ਹੋਣ ਵੀ ਅਸੀਂ ਬਿਜ਼ਨਸ ਵੀ ਕੀਤਾ ਸੀਗਾ ਕਿ ਸਾਡੇ ਦੇਸ਼ ਸੂਬੇ ਦੇ ਲੋਕਾਂ ਨੇ ਸਾਨੂੰ ਫੇਰ ਵੀ ਨਹੀਂ ਲੈ ਕੇ ਕੀਤਾ। ਇਹੋ ਜਿਹੇ ਬੱਚਿਆਂ ਨੂੰ ਹੈਗੀ ਹੌਸਲੇ ਦੀ ਲੋੜ ਹੈਗੀ ਆ ਤਾਂ ਕਿ ਉਹ ਬਿਜ਼ਨਸ ਦੇ ਵਿੱਚ ਆਪਣੇ ਅੱਗੇ ਵਧ ਸਕਣ। ਮੈਂ Malerkotala ਤੋਂ On Air ਦੇ ਲਈ ਸਰਬਜੀਤ ਸਿੰਘ ਟੋਲਾ।